ਕਿੱਥੇ ਤੱਕ ਪਹੁੰਚਿਆ ਹੈ?
ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਤਿੰਨ ਸਬ ਡਿਵੀਜ਼ਨਾਂ ਮੁਕੇਰੀਆਂ, ਦਸੂਆ ਔਰ ਟਾਂਡਾ ਦੇ ਹਲਕਾ ਜੀਓਜ਼, ਐਸਐਚਓਜ਼ ਔਰ ਚੌਂਕੀ ਇੰਚਾਰਜਾਂ ਨੂੰ ਬੁਲਾ ਕੇ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਪੈਰਾਮੀਟਰਸ ਨੂੰ ਰਿਵਿਊ ਕੀਤਾ। ਉਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ, ਲਿਸਟਡ ਸਪਲਾਇਰਸ, ਲਿਸਟਡ ਸਮਗਲਰਸ, ਚੌਂਹਠ ਏ ਦੀ ਕਿੰਨੀ ਕਾਰਵਾਈ ਹੋਈਆਂ, ਕਿੰਨੇ ਅਕਿਊਜ਼ਡ ਫੜੇ ਗਏ ਹੈ, ਕਿੰਨੀ ਡਿਮੋਲੀਸ਼ਨ ਹੋਈ ਹੈ ਇਹਨਾਂ ਦੇ ਏਰੀਏ ਦੇ ਵਿੱਚ, ਉਹਨੂੰ ਸਾਰੇ ਪੈਰਾਮੀਟਰਸ ਨੂੰ ਅਸੀਂ ਰਿਵਿਊ ਕੀਤਾ ਔਰ ਇਹਨਾਂ ਨੂੰ ਜਿਹੜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਹੈ, ਉਦੋਂ ਜਾਣੂ ਕਰਵਾਇਆ ਗਿਆ। ਔਰ ਇਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਨੂੰ ਰਿਵਿਊ ਕਰਦੇ ਹੋਏ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਔਰ ਅ, ਅਸੀਂ ਕਮਿਟਡ ਹੈ, ਹੁਸ਼ਿਆਰਪੁਰ ਪੁਲਿਸ, ਜਲੰਧਰ ਰੇਂਜ ਦੀ ਪੁਲਿਸ ਕਮਿਟਡ ਹੈ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਜੇਤੂ ਹੋਈਏ। ਦੋ ਸੌ ਸਤਾਰਾਂ ਦੇ ਕਰੀਬ ਕੇਸ ਰਜਿਸਟਰ ਕੀਤੇ ਹੈ ਔਰ ਦੋ ਸੌ ਨੱਬੇ ਦੇ ਕਰੀਬ ਜਿਹੜੇ ਹੈਗੇ ਅਕਿਊਜ਼ਡ ਫੜੇ ਹੈਗੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੀ ਸੱਤ ਸੌ ਦੇ ਕਰੀਬ ਸੰਪਰਕ ਮੀਟਿੰਗਸ ਹੋ ਚੁੱਕੀ ਹੈ, ਜਿਹਦੇ ਵਿੱਚ ਕਿ ਅਸੀਂ ਲੋਕਾਂ ਨਾਲ ਅ, ਗੱਲਬਾਤ ਕਰਦੇ ਹਾਂ, ਡਾਇਰੈਕਟ ਉਹਨਾਂ ਤੋਂ ਫੀਡਬੈਕ ਲੈਂਦੇ ਹਾਂ। ਔਰ ਕੱਲ ਵੀ ਇਹਨਾਂ ਨੇ ਜਿਹੜਾ ਹੈਗਾ ਇੱਕ ਵੱਡਾ ਜਿਹੜਾ ਹੈਗਾ ਸਮਗਲਰ ਲਵਦੀਪ ਕਰਕੇ ਫੜਿਆ ਹੈਗਾ, ਜਿਹੜਾ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀਗਾ, ਪੀਓ ਵੀ ਸੀਗਾ ਸਾਡਾ, ਔਰ ਐਕਸਚੇਂਜ ਆਫ ਫਾਇਰ 'ਚ ਉਹਨੂੰ ਅਸੀਂ ਫੋਰਸ ਯੂਜ਼ ਕਰਕੇ ਜਿਹੜਾ ਹੈਗਾ ਅਰੈਸਟ ਕੀਤਾ ਹੈਗਾ। ਇਸ ਤੋਂ ਇਲਾਵਾ ਅਠਾਹਠ ਐਫ ਦੇ ਵਿੱਚ ਤਕਰੀਬਨ ਪੱਚੀ ਕਰੋੜ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹਦੇ ਜਿਹੜੇ ਹੈਗੇ ਸਾਡੇ ਕੋਲ ਫਰੀਜ਼ਿੰਗ ਆਰਡਰਸ ਜਿਹੜੇ ਹੈਗੇ ਕਾ- ਕਾਫੀਆਂ ਦੇ ਕਨਫਰਮ ਹੋ ਚੁੱਕੇ ਹੈ ਔਰ ਕਾਫੀ ਜਿਹੜੇ ਹੈਗੇ ਕੰਪੀਟੈਂਟ ਅਥਾਰਟੀ ਕੋਲ ਪੈਂਡਿੰਗ ਹੈਗੇ।
ਸਰ, ਲਿਸਟ ਵਾਈਜ਼ ਕਿੰਨੇ ਕੁ ਫੜੇ ਗਏ ਤੇ ਜਿਹੜੇ ਨਵੇਂ ਆ ਉਹ ਕਿੰਨੇ ਕੁ ਆ ਜਿਹੜੇ?
ਦੇਖੋ, ਪੈਡਲਰਸ ਜਿਹੜੇ ਜਿਹੜੇ ਸਾਡੇ ਲਿਸਟਡ ਪੈਡਲਰਸ ਆ, ਉਹ ਸੌ ਤੋਂ ਵੱਧ ਪੈਡਲਰਸ ਹੈਗੇ, ਸਪਲਾਇਰਸ ਵੀ ਪੰਜਾਹ ਤੋਂ ਵੱਧ ਹੈਗੇ ਲਿਸਟਡ ਹੈਗੇ ਔਰ ਤਕਰੀਬਨ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈਗੀ ਉਹ ਸਪਲਾਇਰਸ ਦੀ ਕਾਰਵਾਈ ਹੋ ਗਈ ਹੈ ਔਰ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਹੈਗੇ ਲਿਸਟਡ ਪੈਡਲਰ ਫੜੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਜਿਹੜੇ ਨਵੇਂ ਸਟਰੀਟ ਪੈਡਲਿੰਗ ਹੋ ਰਹੀ ਹੈ, ਉਹਦੇ ਵਿੱਚ ਵੀ ਹੁਸ਼ਿਆਰਪੁਰ ਪੁਲਿਸ ਨੇ ਚੰਗਾ ਕੰਮ ਕੀਤਾ ਹੈ।
ਪੰਜਾਬ ਸਰਕਾਰ ਦਾ ਜਿਹੜਾ ਪੀਲਾ ਪੰਜਾ ਕਿੰਨੇ ਕੁ ਸੁਧਾਰ ਦਿੱਤਾ ਜਿਹੜਾ?
ਇਹਨਾਂ ਨੇ ਡਿਮੋਲੀਸ਼ਨ ਦੇ ਵਿੱਚ ਤਿੰਨ ਤਿੰਨ ਪ੍ਰਾਪਰਟੀਆਂ ਤੁਹਾਡੀਆਂ, ਇੱਕ ਇੱਕ ਪ੍ਰਾਪਰਟੀ ਇਹਨਾਂ ਦੀ ਡਿਮੋਲੀਸ਼ਨ ਹੋ ਚੁੱਕੀ ਹੈ ਔਰ ਤਕਰੀਬਨ ਪੰਜ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸਾਡੀ ਪਾਈਪਲਾਈਨ ਦੇ ਵਿੱਚ ਹੈ, ਜਿਨ੍ਹਾਂ ਨੂੰ ਕਿ ਅਸੀਂ ਆਉਣ ਵਾਲੇ ਟਾਈਮ 'ਚ ਡਿਮੋਲਿਸ਼ ਕਰਾਂਗੇ।
ਇੱਕ ਹੋ ਚੁੱਕੀ। ਸਰ, ਇੱਕ ਬੜਾ ਸੀਰੀਅਸ ਕੁਐਸਚਨ ਹੈ। ਜਿਹਦਾ ਰੀਹੈਬ, ਜਿਹੜੇ ਐਡਿਕਟਡ ਬੰਦੇ ਆ, ਉਹਨੂੰ ਰੀਹੈਬ ਕਰਨ ਵਾਸਤੇ ਆਪਾਂ ਐਫਰਟ ਕਰਦੇ ਹਾਂ। ਇੱਕ ਜਿਹੜੇ ਬੰਦੇ ਅਹ, ਨਸ਼ਾ ਵੇਚਦੇ ਆ, ਉਹਨਾਂ ਵਾਸਤੇ ਜਦੋਂ ਜੇਲ੍ਹ ਚ ਆਉਂਦੇ ਆ, ਆਮ ਵਰਤਾਰਾ ਪਰਸੈਪਸ਼ਨ ਹੈਗੀ ਵੀ ਉਹ ਦੁਬਾਰਾ ਆ ਕੇ ਫਿਰ ਕੰਮ ਕਰਨ ਲੱਗ ਪੈਂਦੇ ਆ। ਉਹਨਾਂ ਵਾਸਤੇ ਇੱਕ ਉਹਨਾਂ ਨੂੰ ਰੀਹੈਬ ਕਰਨ ਵਾਸਤੇ ਉਹਨਾਂ ਨੂੰ ਕੋਈ ਰੁਜ਼ਗਾਰ, ਉਹਨਾਂ ਦਾ ਅਲਟਰਨੇਟਿਵ ਰੁਜ਼ਗਾਰ ਦਾ ਸਾਧਨ ਬਣਾਉਣ ਲਈ ਕੋਈ ਹੈ ਇਦਾਂ ਦੀ ਕੋਈ?
I think ਇਹ ਹੋਲਿਸਟਿਕ ਅਪਰੋਚ, ਦੇਖੋ, ਸਿਵਲ ਐਡਮਿਨਿਸਟ੍ਰੇਸ਼ਨ ਨਾਲ ਆਲਰੇਡੀ ਗੱਲ ਚੱਲ ਰਹੀ ਹੈ, ਹੈਲਥ ਡਿਪਾਰਟਮੈਂਟ ਹੋ ਗਿਆ, ਵੋਕੇਸ਼ਨਲ ਟ੍ਰੇਨਿੰਗ ਦਾ ਡਿਪਾਰਟਮੈਂਟ ਹੋ ਗਿਆ, ਉਹ ਸਾਰੇ ਹੀ ਕੰਮ ਕਰ ਰਹੇ ਹੈ ਔਰ ਕੱਲਾ ਐਨਫੋਰਸਮੈਂਟ ਬਿਲਕੁਲ ਹੋ ਰਿਹਾ ਜੀ।
ਇਦਾਂ ਦੀ ਕੋਈ ਐਫਰਟ ਹੋਈ ਹੈ?
ਇਸ ਤੇ ਹੈਲਥ ਡਿਪਾਰਟਮੈਂਟ ਵੀ, ਅਸੀਂ ਨੰਬਰ ਆਫ ਬੈੱਡਸ ਵੀ ਵਧਾ ਰਹੇ ਹੈਗੇ ਹਾਂ ਔਰ ਇਸ ਤੇ ਕੰਮ ਕਾਫੀ ਹੋ ਰਿਹਾ ਹੈ।
ਨਹੀਂ ਸਰ, ਮੈਂ ਰੁਜ਼ਗਾਰ ਦੀ ਗੱਲ ਕਰ ਰਿਹਾ। ਮੰਨ ਲਓ ਮੈਂ ਨਸ਼ਾ ਵੇਚਦਾ ਸਰ, ਮੈਂ ਜੇਲ੍ਹ ਚੋਂ ਆਉਣਾ ਆ, ਮੈਨੂੰ ਰੁਜ਼ਗਾਰ ਮੇਰੇ ਕੋਲ ਹੈ ਨਹੀਂ ਕੋਈ, ਮੈਂ ਫਿਰ ਦੁਬਾਰਾ ਨਸ਼ਾ ਵੇਚਾਂਗਾ। ਉਸ ਬੰਦੇ ਦਾ ਰੁਜ਼ਗਾਰ ਪੈਦਾ ਕਰਨ ਵਾਸਤੇ ਕੋਈ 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 ਪ੍ਰੇਰਨਾ ਜਾਂ ਕੋਈ ਮੋਟੀਵੇਸ਼ਨ ਗਵਰਨਮੈਂਟ ਵੱਲੋਂ ਕੋਈ?
ਸਾਡੇ ਐਨ- ਇੱਕ ਤਾਂ ਐਨੋਨਿਮਸ ਜਿਹੜਾ ਹੈਗਾ ਇੱਕ ਗਰੁੱਪ ਹੁੰਦਾ, ਜਿਵੇਂ ਐਨਡੀਪੀਐਸ ਅਲਕੋਹਲ ਅਨੋਨਿਮਸ ਗਰੁੱਪ ਹੁੰਦਾ, ਉਸ ਤਰ੍ਹਾਂ ਤਰੀਕੇ ਦੇ ਗਰੁੱਪ ਨਾਰਕੋਟਿਕਸ ਅਨੋਨਿਮਸ ਗਰੁੱਪ ਬਣੇ ਹੋਏ ਆ। ਉਹਦੇ ਵਿੱਚ ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਕਾਉਂਸਲਿੰਗ ਵੀ ਕੀਤੀ ਜਾਏਗੀ। ਔਰ ਜਿੱਥੋਂ ਤੱਕ ਦੇਖੋ ਰੋਜ਼ਗਾਰ ਦਾ ਸਵਾਲ ਹੈ, ਇਹ ਵੱਡਾ ਕੁਐਸਚਨ ਹੈਗਾ ਵੱਡੇ ਲੈਵਲ ਤੇ। I don't think ਕਿ ਮੈਂ ਇਸ ਤੇ ਕੋਈ ਜ਼ਿਆਦਾ ਕਮੈਂਟ ਕਰ ਪਾਉਂਗਾ।
ਕਿਉਂਕਿ ਸਰ, ਜਨਰਲ ਪਰਸੈਪਸ਼ਨ ਆ, ਉਹ ਦੁਬਾਰਾ ਵਰਤਾਰਾ ਹੀ ਹੈ ਸਰ, ਆਉਂਦੇ ਆ, ਉਹ ਉਹਨਾਂ ਦੀ ਜਲਦੀ ਬੇਲ ਹੋ ਜਾਂਦੀ ਆ, ਕੇ ਵੇਚਣ ਲੱਗ ਪੈਂਦੇ।
सर, जो रिहैब सेंटर है सर, उसके अंदर ऑलरेडी स्किल ना, जैसे kitchen gardening, salon services, cooking classes ऐसी चल रही है सर, ये रोजगार के लिए ही है।
ਡੀ ਐਡਿਕਸ਼ਨ ਸੈਂਟਰ 'ਚ
डी एडिक्शन
ਨਹੀਂ ਸਰ, ਉਹ ਐਡਿਕਟਡ ਵਾਸਤੇ, ਮੈਂ ਜਿਹੜੇ ਵੇਚਣ ਵਾਲਿਆਂ ਦੀ ਗੱਲ ਕਰ ਰਿਹਾ।
ਆਲਰੇਡੀ ਇਹ ਚੱਲ ਰਹੀ ਹੈ।
नहीं, वो।
ਪੰਚਾਇਤਾਂ ਨੂੰ ਇਹ ਵੀ ਦੱਸ ਰਹੇ ਹਾਂ ਕਿ ਉੱਥੇ ਯੂਥ ਕਲੱਬ ਬਣਾਏ ਜਾਣ, ਸਪੋਰਟਸ ਫੈਸਿਲਿਟੀਆਂ ਹੋਣ, ਜਿਹੜੇ ਮੁੰਡੇ ਮੁੰਡਿਆਂ ਨੂੰ ਕਿਤੇ ਵੋਕੇਸ਼ਨਲ ਟ੍ਰੇਨਿੰਗ ਦੀ ਲੋੜ ਹੈ, ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਦਿੱਤੀ ਜਾਵੇ। ਉਹ ਸਾਰੇ ਮਤਲਬ ਸਾਰੇ ਪਹਿਲੂਆਂ ਤੇ ਕੰਮ ਹੋ ਰਿਹਾ। ਐਨਫੋਰਸਮੈਂਟ ਦੇ ਨਾਲ ਨਾਲ ਜਿਹੜੀ ਪੁਲਿਸ ਹੈ, ਇਹਨਾਂ ਪਹਿਲੂਆਂ ਦੇ ਉੱਤੇ ਵੀ ਕੰਮ ਕਰਕੇ ਐਫਰਟਸ ਕਰ ਰਹੀ ਹੈ।
ਸਰ, ਜਿੱਦਾਂ ਤੁਸੀਂ ਕਿਹਾ ਸੰਪਰਕ ਨੂੰ ਚੱਲਦੀਆਂ ਮੀਟਿੰਗਾਂ ਚੱਲਦੀਆਂ, ਉਹ ਚ ਲਿਮਟਿਡ ਜੀ ਰੀਚ ਹੁੰਦੀ ਲੋਕਾਂ ਦੀ, ਸਪੈਸੀਫਿਕ ਵਰਕ ਬੁਲਾਉਂਦੇ ਉੱਥੇ। ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਦੀ ਰੀਚ ਜ਼ਿਆਦਾ ਹੋਣੀ ਚਾਹੀਦੀ ਹੈ ਲੋਕਾਂ ਦੇ ਵਿੱਚ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ। ਮੈਂ ਹੁਣ ਇੱਥੇ ਹੁਸ਼ਿਆਰਪੁਰ ਆਇਆ, ਮੈਂ ਆਪਣੀ ਗੱਡੀ ਕਈ ਜਗ੍ਹਾ ਰੋਕ ਲੈਂਦਾ ਸਾਈਡ ਤੇ। ਉਹ ਵੀ ਇੱਕ ਤਰ੍ਹਾਂ ਦੀ ਮਿਨੀ ਸੰਪਰਕ ਮੀਟਿੰਗ ਹੈ, ਜਿਵੇਂ ਤੁਹਾਡੇ ਨਾਲ ਹੋ ਗਈ ਅੱਜ ਤੋਂ, ਮਤਲਬ ਤੁਸੀਂ ਆ ਗਏ, ਤੁਹਾਡੇ ਨਾਲ ਇੱਕ ਮਿਨੀ ਤੁਹਾਡੇ ਤੋਂ ਫੀਡਬੈਕ ਲੈ ਲੈਣਾ, ਇਸ ਤੋਂ ਬਾਅਦ ਆਪਾਂ ਵੈਸੇ ਗੱਲਬਾਤ ਕਰ ਲਾਂਗੇ। ਮੇਰੀ ਗੱਡੀ ਕਈ ਵਾਰ ਹੋਇਆ, ਅਸੀਂ ਵੀਆਈਪੀ ਡਿਊਟੀ 'ਚ ਵੀ ਆਉਂਦੇ ਹਾਂ, ਹੋਰ ਵੀ ਆਉਂਦੇ ਹਾਂ, ਵਿਜ਼ਿਟ ਕਰਦੇ ਹਾਂ, ਤਾਂ ਅਸੀਂ ਚੌਪਾਲ 'ਚ ਕਿਤੇ ਰੁਕੇ, ਕਿਤੇ ਪਿੰਡ 'ਚ ਰੁਕੇ। ਇਹ ਨਹੀਂ ਹੈ ਕਿ ਉਹਨਾਂ ਨੂੰ ਡੀਐਸਪੀ ਜਾਂ ਹਲਕਾ ਜੀ ਉਹਨੂੰ ਮੈਸੇਜ ਦੇਣਾ ਹੈਗਾ, ਉਹ ਬੰਦੇ ਇਕੱਠੇ ਕਰਕੇ ਲਿਆਏਗਾ, ਫਿਰ ਉਹ ਦੱਸਣਗੇ। ਅਸੀਂ ਜਨਰਲ ਵੀ ਕਰੀ ਜਾਂਦੇ ਹਾਂ ਔਰ ਔਰ ਕੋਸ਼ਿਸ਼ ਇਹ ਵੀ ਕਰਦੇ ਹਾਂ ਕਿ ਸੇਮ ਬੰਦੇ ਨਾ ਆਉਣ।
ਹਾਂ, ਬਿਲਕੁਲ ਸਰ, ਫਾਰਮਲ ਦੇ ਨਾਲ ਇਹ ਚੀਜ਼ਾਂ ਹੋਣੀ ਚਾਹੀਦੀਆਂ। ਬਿਲਕੁਲ, ਹਾਂ।
ਪਰ ਮੈਂ ਤੁਹਾਨੂੰ ਉਹੀ ਸਮਝਦਾ, ਜਦ ਤੱਕ ਪੂਰਾ ਸਮਾਜ ਇਕੱਠਾ ਹੋ ਕੇ ਇਸ ਦੇ ਅਗੇਂਸਟ ਨਹੀਂ ਲੜੇਗਾ। ਦੇਖੋ, ਬੱਚਾ ਘਰੇ ਆਉਂਦਾ, ਕਾਲਜ ਦੇ ਵਿੱਚ ਪੜ੍ਹਦਾ, ਤਾਂ ਮਾਂ-ਬਾਪ ਦਾ ਵੀ ਇੱਕ ਰਿਸਪੌਂਸਿਬਿਲਿਟੀ ਕਿ ਬੱਚੇ ਦਾ ਧਿਆਨ ਰੱਖਣ, ਨੇਬਰਹੁੱਡ ਦੀ ਵੀ ਰਿਸਪੌਂਸਿਬਿਲਿਟੀ ਹੈ, ਜੇ ਜਿਹੜੀ ਸੁਸਾਇਟੀ ਹੈ ਉਹਦੀ ਵੀ ਰਿਸਪੌਂਸਿਬਿਲਿਟੀ ਹੈ। ਸਾਰੇ ਆਪਣੀ ਆਪਣੀ ਰਿਸਪੌਂਸਿਬਿਲਿਟੀ ਪੂਰੀ ਕਰਨਗੇ ਤਾਂ ਇਸ ਦੇ ਨਸ਼ਿਆਂ ਦੇ ਖਿਲਾਫ ਜਿਹੜਾ ਅਸੀਂ ਜਿੱਤ ਸਕਦੇ ਹਾਂ।